ਵੱਡੀ ਮਾਤਰਾ 'ਚ ਨਸ਼ੀਲੇ ਲਾਲ ਕੈਪਸੂਲ ਤੇ ਜਾਲੀ ਡਾਕਟਰ ਨੂੰ ਦਬੋਚਿਆ ਧਾਕੜ ਡੀਐਸਪੀ ਨੇ। ਨਸ਼ਾ ਸੌਦਾਗਰਾਂ ਦਾ ਜੀਣਾ ਹਰਾਮ ਕੀਤਾ ਹੋਇਆ ਹੈ ਨਾਰਕੋਟਿਕਸ ਦੇ ਦਲੇਰ ਡੀਐਸਪੀ ਨੇ। ਮੈਡੀਕਲ ਸਟੋਰ ਕੀਤਾ ਸੀਲ। ਨਸ਼ਾ ਵੇਚਣ ਵਾਲਿਆਂ ਨੂੰ ਪਈਆਂ ਹੋਈਆਂ ਨੇ ਭਾਜੜਾਂ। ਨਸ਼ਾ ਸੌਦਾਗਰਾਂ 'ਚ ਨਿਧੜਕ ਡੀਐਸਪੀ ਦੀ ਦਹਿਸ਼ਤ ਇੰਨੀ ਹੈ ਕਿ ਬਟਾਲੇ ਤੋਂ ਦਸ ਦਸ ਕੋਹਾਂ ਦੂਰ ਜਦੋਂ ਕੋਈ ਨਸ਼ਾ ਵੇਚਦਾ ਹੈ ਤਾਂ ਲੋਕੀ ਕਹਿੰਦੇ ਨੇ, ਭਾਈ ਨਸ਼ਾ ਵੇਚਣਾ ਬੰਦ ਕਰ ਦੇ, ਨਹੀਂ ਤਾਂ ਡੀਐਸਪੀ ਹਰੀਸ਼ ਬਹਿਲ ਆ ਜਾਏਗਾ। ਐਸਐਸਪੀ ਬਟਾਲਾ ਸੁਹੇਲ ਕਾਸਿਮ ਮੀਰ ਨੇ ਆਪਣੇ ਤਰਕਸ਼ ਚੋਂ ਐਸੇ ਤੀਰ ਛੱਡੇ ਕਿ ਨਸ਼ਾ ਵੇਚਣ ਵਾਲੇ ਵੱਡੇ ਵੱਡੇ ਮਗਰਮੱਛ ਵਿੰਨ ਕੇ ਰੱਖ ਸੁੱਟੇ। ਨਾਰਕੋਟਿਕਸ ਦੇ ਡੀਐਸਪੀ ਹਰੀਸ਼ ਬਹਿਲ ਨੇ ਆਪਣੇ ਕਪਤਾਨ ਦਾ ਮਾਣ ਵਧਾਉਂਦੇ ਹੋਏ ਬਟਾਲਾ, ਅਲੀਵਾਲ, ਕਿਲਾ ਲਾਲ ਸਿੰਘ ਚ ਤੂਫਾਨੀ ਐਕਸ਼ਨ ਕਰਦੇ ਹੋਏ ਡਰੱਗ ਇੰਸਪੈਕਟਰ ਦੀ ਹਾਜ਼ਰੀ 'ਚ ਵੱਡੀ ਮਾਤਰਾ 'ਚ ਨਸ਼ੀਲੇ ਕੈਪਸੂਲ ਫੜੇ। ਕਿਲਾ ਲਾਲ ਸਿੰਘ ਤੋਂ ਪੰਨੀ ਦੇ ਨਾਲ ਲਾਈਟਰ ਸਮੇਤ ਨਸ਼ਾ ਕਰਦਾ ਹੋਇਆ ਨਕਲੀ ਡਾਕਟਰ ਫੜਿਆ। ਬਟਾਲਾ ਦੇ ਦੋ ਮੈਡੀਕਲ ਸਟੋਰਾਂ ਦੇ ਲਾਇਸੈਂਸ ਰੱਦ ਕਰਵਾਏ ਤੇ ਕੈਂਪ ਕੋਲ ਰਤਨ ਮੈਡੀਕਲ ਸਟੋਰ ਸੀਲ ਕੀਤਾ ਗਿਆ। ਨਸ਼ਾ ਵੇਚਣ ਵਾਲਿਆਂ ਦੇ ਤੋਤੇ ਉੱਡੇ ਪਏ ਨੇ ਜਨਾਬ। ਲੰਮੇ ਸਮੇਂ ਤੋਂ ਨਸ਼ਾ ਵੇਚਣ ਵਾਲਿਆਂ ਨੂੰ ਨੱਥ ਪਾਉਣ ਵਾਲਾ ਆਖਿਰ ਜੰਮ ਕੌਣ ਪਿਆ, ਇਹੀ ਸਵਾਲ ਹੈ ਚਾਰੇ ਪਾਸੇ। ਨਸ਼ਾ ਵੇਚਣ ਵਾਲਿਆਂ ਦੀਆਂ ਸਾਰੀਆਂ ਸੈਟਿੰਗਾਂ ਫੇਲ ਕਿਵੇਂ ਹੋ ਗਈਆਂ? ਸਿੰਘਮ ਡੀਐਸਪੀ ਹਰੀਸ਼ ਬਹਿਲ ਹੁਣ ਸੁਪਨਿਆਂ ਦੇ ਵਿੱਚ ਵੀ ਨਸ਼ਾ ਵੇਚਣ ਵਾਲਿਆਂ ਨੂੰ ਡਰਾ ਰਿਹਾ ਹੈ। ਡੀਐਸਪੀ ਸਾਹਿਬ, ਕਿਤੇ ਸੈਟਿੰਗਾਂ ਵਾਲੀਆਂ ਕਾਲੀਆਂ ਭੇਡਾਂ ਵੀ ਟੰਗ ਦਿਓ ਨਾ, ਤਾਂ ਨਸ਼ਾ ਵੇਚਣ ਵਾਲੇ ਬਟਾਲੇ ਦੀਆਂ ਜੂਹਾਂ ਛੱਡ ਜਾਣਗੇ, ਇਹ ਸਾਡਾ ਯਕੀਨ ਜੀ।
ਰਤਨ ਮੈਡੀਕਲ ਸਟੋਰ ਹੈਗਾ ਜੀ, ਇਹ ਕੈਂਪ ਦੇ ਬਿਲਕੁਲ ਆਪੋਜ਼ਿਟ ਹੈਗਾ। ਉੱਥੇ ਅ, ਅੱਜ ਤੋਂ ਕੁਝ ਦਿਨ ਪਹਿਲਾਂ ਉੱਥੇ ਰੇਡ ਕੀਤੀ ਗਈ ਸੀਗੀ ਡਰੱਗ ਇੰਸਪੈਕਟਰ ਨੂੰ ਨਾਲ ਲੈ ਕੇ, ਪਰ ਉੱਥੇ ਹੀ ਉਹ ਬੰਦਾ ਅਸ਼ਵਨੀ ਕੁਮਾਰ ਸੀਗਾ ਉਹਦਾ ਓਨਰ, ਤੇ ਉਹਦੀ ਵਾਈਫ ਦੇ ਨਾਂ ਤੇ ਡਰੱਗ ਲਾਇਸੈਂਸ ਹੈਗਾ। ਉਹਨੇ ਉੱਥੇ ਅ, ਅਫੀਮ ਵੀ ਵੇਚ ਰਿਹਾ ਸੀ। ਦਸ ਹਜ਼ਾਰ ਰੁਪਏ ਦੀ ਕਿਸੇ ਨੂੰ ਉਹਨੇ ਅਫੀਮ ਵੇਚੀ ਸੀ, ਜੋ ਦੋਨੇ ਜਣੇ ਅਸੀਂ ਫੜ ਕੇ ਤੇ ਉਹਦਾ ਕੇਸ ਰਜਿਸਟਰ ਕੀਤਾ ਸੀ। ਇਸ ਟਾਈਮ ਜਿਹੜਾ ਅਸ਼ਵਨੀ ਕੁਮਾਰ ਹੈ, ਉਹ ਜੇਲ੍ਹ ਦੇ ਵਿੱਚ ਹੈਗਾ ਸੀਗਾ ਤੇ ਉਹਦਾ ਵੀ ਅ, ਲਿਖ ਕੇ ਭੇਜਿਆ ਸੀ, ਜੋ ਜ਼ੋਨਲ ਲਾਇਸੈਂਸਿੰਗ ਅਥਾਰਟੀ ਜਿਹੜੀ ਹੈਗੀ ਆ, ਉਹਨਾਂ ਵੱਲੋਂ ਉਹਨਾਂ ਦਾ ਵੀ ਲਾਇਸੈਂਸ ਅੱਜ ਕੈਂਸਲ ਕਰ ਦਿੱਤਾ ਗਿਆ ਹੈ ਤੇ ਉਹ ਲਾਇਸੈਂਸ ਜਿਹੜਾ ਹੈ, ਅਸੀਂ ਉਹ ਵੀ ਉਹਨਾਂ ਨੂੰ ਦੁਕਾਨ ਨੂੰ ਉਹਨੂੰ ਸੀਲ ਕਰ ਦਿੱਤਾ ਹੈ, ਕਿਉਂਕਿ ਉਹਨਾਂ ਤੇ ਐਨਡੀਪੀਐਸ ਦਾ ਵੀ ਕੇਸ ਰਜਿਸਟਰਡ ਆ, ਬੰਦਾ ਵੀ ਅੰਦਰ ਹੈਗਾ ਜੀ। ਉੱਤੋਂ ਉਹਨਾਂ ਤੇ ਅ, ਉਹਦੇ ਤੋਂ ਇਲਾਵਾ ਨਾਲ ਹੀ ਪ੍ਰੀ ਗੈਬਲਿਨ ਦੇ ਵੀ ਕੈਪਸੂਲਸ ਉਹਦੇ ਕੋਲੋਂ ਉਸ ਟਾਈਮ ਤੇ ਫੜੇ ਗਏ ਸੀ, ਇਸ ਲਈ ਉਹ ਵੀ ਅੱਜ ਅ, ਅਸੀਂ ਸੀਲ ਕੀਤਾ ਹੈ। ਇਸ ਇਸ ਤੋਂ ਇਲਾਵਾ ਜੀ ਕੱਲ ਅਸੀਂ ਦੋ ਹੋਰ ਮੈਡੀਕਲ ਸਟੋਰ ਹੈਗੇ ਸੀਗੇ। ਇੱਕ ਤਾਂ ਪਾਰਸ ਮੈਡੀਕਲ ਸਟੋਰ ਹੈ ਅਲੀਵਾਲ, ਇਹ ਥਾਣਾ ਘਣੀਏ ਕੇ ਬਾਂਗਰ ਦੇ ਅੰਡਰ ਆਉਂਦਾ ਹੈ। ਉੱਥੋਂ ਵੀ ਅਸੀਂ ਪੰਜ ਸੌ ਪ੍ਰੀ ਗੈਬਾਬਲਿਨ ਦੇ ਜਿਹੜੇ ਕੈਪਸੂਲ ਤੇ ਅਠਤਾਲੀ ਅ, ਪੰਜਾਹ ਜਿਹੜੇ ਹੈਗੇ ਆ ਟ੍ਰੈਮਾਡੋਲ ਦੇ ਕੈਪਸੂਲਸ ਉੱਥੇ ਡਰੱਗ ਇੰਸਪੈਕਟਰ ਨੂੰ ਨਾਲ ਜਾ ਕੇ ਕੀਤੇ ਸੀ, ਜਿਹੜਾ ਕਿ ਫਿਰ ਕਿਉਂਕਿ ਟ੍ਰੈਮਾਡੋਲ ਜਿਹੜਾ ਹੈ ਐਨਡੀਪੀਐਸ ਦੀ ਜੱਜ 'ਚ ਆਉਂਦਾ ਹੈ, ਇਸ ਲਈ ਉਹਨਾਂ ਦੇ ਖਿਲਾਫ ਐਨਡੀਪੀਐਸ ਦਾ ਵੀ ਕੇਸ ਰਜਿਸਟਰਡ ਕੀਤਾ ਹੈ ਤੇ ਉਹਨਾਂ ਦਾ ਵੀ ਹੁਣ ਲਾਇਸੈਂਸ ਕੈਂਸਲ ਕਰਨ ਲਈ ਲਿਖ ਕੇ ਭੇਜਿਆ ਹੋਇਆ ਜੀ। ਇਹਨਾਂ ਨਾਲ ਜੀ ਬਹੁਤ ਜ਼ਿਆਦਾ ਠੱਲ ਪਏਗੀ। ਅਸੀਂ ਇਸ ਤੋਂ ਇਲਾਵਾ ਇੱਕ ਤਰਨਦੀਪ ਮੈਡੀਕਲ ਕੇਅਰ ਸੈਂਟਰ, ਕਿਲਾ ਲਾਲ ਸਿੰਘ, ਤਰਨਦੀਪ ਮੈਡੀਕਲ ਕੇਅਰ ਸੈਂਟਰ, ਉਹਨੇ ਵੀ ਪੂਰੇ ਕਲੀਨਿਕ ਦੇ ਸਾਈਨ ਲਗਾ ਕੇ ਆਪਣੇ ਆਪ ਨੂੰ ਡਾਕਟਰ ਦੱਸ ਕੇ, ਜਦੋਂ ਕਿ ਉਹਦੇ ਕੋਲ ਕੋਈ ਡਿਗਰੀ ਨਹੀਂ, ਕੋਈ ਉਹਦੇ ਕੋਲ ਲਾਇਸੈਂਸ ਨਹੀਂ, ਉਹ ਇਸ ਤਰ੍ਹਾਂ ਖੋਲ੍ਹ ਕੇ ਤੇ ਉੱਥੇ ਵੇਚ ਰਿਹਾ ਸੀ। ਤੇ ਕੱਲ੍ਹ ਉਹਦੇ ਕੋਲੋਂ ਵੀ ਪੰਜ ਸੌ ਬਤਾਲੀ ਕੈਪਸੂਲ ਅਸੀਂ ਪ੍ਰੀ ਗੈਬਾਬਲਿਨ ਔਰ ਦੋ ਲਾਈਟਰ, ਦੋ ਪੰਨੀਆਂ, ਯਾਨੀ ਕਿ ਉਹ ਅੰਦਰ ਬਿਠਾਇਆ ਹੀ, ਮਤਲਬ ਜਿਹੜਾ ਵੀ ਕੋਈ ਕਸਟਮਰ ਹੈ ਉੱਥੇ ਹੀ ਪਿਆਈ ਜਾ ਰਿਹਾ ਸੀ, ਉੱਥੇ ਹੀ ਸਾਰਾ ਕੁਝ ਇਹ ਕਰ ਰਿਹਾ ਸੀ। ਅਸੀਂ ਉਹਦੇ ਤੇ ਵੀ ਕੇਸ ਕੱਲ੍ਹ ਰਜਿਸਟਰਡ ਕਰਕੇ ਤੇ ਉਹਦੀ ਸਾਰੀ ਦੁਕਾਨ ਹੀ ਉਹ ਜ਼ਬਤ, ਕਿਉਂਕਿ ਉਹਦੇ ਕੋਲ ਤਾਂ ਲਾਇਸੈਂਸ ਹੀ ਕੋਈ ਨਹੀਂ ਸੀ ਹੈਗਾ। ਪਰਸੋਂ ਅਸੀਂ ਜੀ ਇੱਕ ਸੌ ਗ੍ਰਾਮ ਜਿਹੜੀ ਹੈ ਹੀਰੋਇਨ ਵੀ ਅਸੀਂ ਰਿਕਵਰ ਕੀਤੀ ਹੈ ਤੇ ਉਹ ਇੱਧਰ ਕਾਦੀਆਂ ਇਲਾਕੇ ਦੇ ਵਿੱਚੋਂ, ਤੇ ਉਹਦੇ ਵਿੱਚ ਵੀ ਅਸੀਂ ਦੋ ਬੰਦੇ ਅਰੈਸਟ ਕੀਤੇ ਆ ਤੇ ਉਹਨਾਂ ਦਾ ਹੋਰ ਵੀ ਜਿਹੜੇ ਨੋਮੀਨੇਟ ਉਹਦੇ 'ਚ ਹੋਏ ਆ, ਉਹਨਾਂ ਨੂੰ ਵੀ ਜਲਦੀ ਅਸੀਂ ਗ੍ਰਿਫਤਾਰ ਕਰਾਂਗੇ। ਉਹਨਾਂ ਡਰੱਗ ਦੇ ਅਸੀਂ ਬਹੁਤ ਜ਼ਿਆਦਾ ਪਿੱਛੇ ਪਏ ਆ ਔਰ ਇਹਨਾਂ ਦੇ ਜਿਹੜੇ ਆਪਣੇ ਆਪ ਨੂੰ ਇਹ ਵੱਡੀਆਂ ਮੱਛੀਆਂ, ਛੋਟੀਆਂ ਮੱਛੀਆਂ ਦੱਸ ਰਹੇ ਆ ਔਰ ਇਹਦੀ ਕਮਾਈ ਕਰ ਰਹੇ ਆ, ਇਹਨਾਂ ਨੂੰ ਹੁਣ ਕਿਸੇ ਵੀ ਕੀਮਤ ਤੇ ਅਸੀਂ ਬਖਸ਼ਾਂਗੇ ਨਹੀਂ। ਇਹਨਾਂ ਤੇ ਇੱਕ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਲਾਇਸੈਂਸ ਕੈਂਸਲ ਹੋਣ ਨਾਲ ਬਹੁਤ ਜ਼ਿਆਦਾ ਇਫੈਕਟ ਹੋਏਗਾ। ਮੈਂ ਬਾਕੀਆਂ ਨੂੰ ਵੀ ਚੇਤਾਵਨੀ ਦੇਣਾ ਚਾਹੁੰਦਾ ਜਿਹੜੇ ਮੈਡੀਕਲ ਸਟੋਰ 'ਚ ਹੈਗੇ ਆ, ਜੇ ਉਹ ਇਸ ਤਰੀਕੇ ਦਾ ਕੋਈ ਵੀ ਕ੍ਰਾਈਮ ਕਰ ਰਹੇ ਆ ਤੇ ਉਹ ਬਾਜ ਆ ਜਾਣ, ਅਦਰਵਾਈਜ਼ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਮੁਤਾਬਿਕ ਕਾਰਵਾਈ ਹੋਏਗੀ।